ਆ ਕੁੱਤਾ ਥੱਲੇ ਆ ਗਿਆ ਤੇ ਆ ਕੇ ਸਾਰਿਆਂ ਨੇ ਗੱਡੀ ਘੇਰ ਲਈ ਆ ਨਿਆਣੇ ਵਾਲੇ ਉਹਨੂੰ ਰੋਕਣ ਵਾਸਤੇ। ਕੁੱਤੇ ਦਾ ਫਿਕਰ ਇਹਨਾਂ ਨੂੰ, ਆਂਦੇ ਮਰ ਜਾਣ ਨਿਆਣੇ ਤੁਹਾਡੇ ਵੱਖਰੇ, ਸਾਨੂੰ ਨਿਆਣਾ ਦਾ ਨਹੀਂ, ਸਾਡਾ 50,000 ਦਾ ਕੁੱਤਾ ਵਾ। ਨਾ ਰੋ ਪੁੱਤ, ਕੋਈ ਨਹੀਂ। ਇੱਕ ਆ ਜਨਾਨੀ ਆ। ਆਏ ਆ ਕੁੱਤਾ ਥੱਲੇ ਆ ਗਿਆ ਤੇ ਆ ਕੇ ਸਾਰਿਆਂ ਨੇ ਗੱਡੀ ਘੇਰ ਲਈ ਆ। ਨਿਆਣੇ ਵੇਖ ਲਓ ਨਿੱਕੇ ਨਿੱਕੇ ਮਗਰ ਨਿਆਣੇ ਵਾਲੇ ਉਹਨੂੰ ਰੋਕਣ ਵਾਸਤੇ। ਕੁੱਤੇ ਦਾ ਫਿਕਰ ਇਹਨਾਂ ਨੂੰ, ਆਂਦੇ ਮਰ ਜਾਣ ਨਿਆਣੇ ਤੁਹਾਡੇ ਵੱਖਰੇ, ਸਾਨੂੰ ਨਿਆਣਾ ਦਾ ਨਹੀਂ, ਸਾਡਾ 50,000 ਦਾ ਕੁੱਤਾ ਵਾ। ਨਾ ਰੋ ਪੁੱਤ, ਕੋਈ ਨਹੀਂ। ਇੱਕ ਆ ਜਨਾਨੀ ਆ। ਆਏ।